ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਉਮੀਦ ਕਰਦੇ ਹਾਂ ਕਿ ਸਾਰੇ ਕਿਸਾਨ ਭਰਾ ਠੀਕ ਠਾਕ ਹੋਣਗੇ ਤੇ ਸਾਰਿਆਂ ਦੇ ਪਸ਼ੂ ਠੀਕ ਠਾਕ ਹੋਣਗੇ। ਅੱਜ ਆਪਾਂ Sidhu Dairy Farm Kalala, ਪਿੰਡ ਕਲਾਲਾ ਤੇ ਜ਼ਿਲ੍ਹਾ ਬਰਨਾਲਾ, ਆਪਣੇ ਫਾਰਮ ਤੋਂ ਵੀਡੀਓ ਕਵਰ ਕਰ ਰਹੇ ਹਾਂ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਆਪਾਂ ਜਿਹੜੇ 6 ਨਗ ਨੇ ਉਹ ਤਾਜ਼ੇ ਸੂਏ ਦਿਖਾਵਾਂਗੇ, ਜਿਹੜੇ ਮੰਨ ਲਾ ਤਿਆਰ ਦੁੱਧ ਵਾਲੀਆਂ ਵੱਛੀਆਂ ਨੇ, ਤੇ ਕੁਝ ਕੁ ਨਗ ਆਪਣੇ ਕੋਲੇ ਗੱਭਣ ਨੇ, ਉਹ ਵੀ ਦਿਖਾਵਾਂਗੇ ਪ੍ਰੋਪਰ ਵੀਡੀਓ। ਜਿਹੜੇ ਆ ਤੁਸੀਂ ਪਹਿਲੇ ਨੰਬਰ ਤੋਂ ਲੈ ਕੇ 6 ਨਗ ਦੇਖਦੇ ਹੋ, 20 ਲੀਟਰ ਤੋਂ ਲੈ ਕੇ 30 35 ਲੀਟਰ ਦੀਆਂ ਵੱਛੀਆਂ ਨੇ, ਇਹਨਾਂ ਦੀ ਪ੍ਰੋਪਰ ਡਿਟੇਲ ਦੇਵਾਂਗੇ। ਸੋ ਮੋਟੇ ਮੋਟੇ ਇਹ ਇੱਧਰਲੀਆਂ ਗੱਭਣ ਵੱਛੀਆਂ ਦਿਖਾ ਦਾਂਗੇ, ਪਰ ਇਹਨਾਂ ਦੀ ਡਿਟੇਲ ਲਈ ਅਲੱਗ ਤੋਂ ਇੱਕ ਵੀਡੀਓ ਕਵਰ ਕਰਾਂਗੇ। ਸੋ ਇੱਧਰ ਕੁਛ ਵਹਿੜਾਂ ਇਹ ਵਿਕੀਆਂ ਹੋਈਆਂ ਨੇ, ਇਹਨਾਂ ਨੇ ਜਾਣਾਗਾ, ਤੇ ਕੁਛ ਦੀ ਵੀਡੀਓ ਆਪਾਂ ਅਲੱਗ ਤੋਂ ਕਵਰ ਕਰਾਂਗੇ ਜਿਹੜੀਆਂ ਗੱਭਣ ਗਾਈਆਂ ਨੇ। ਫਿਲਹਾਲ ਤੁਹਾਨੂੰ ਜਿਹੜਾ ਆਪਾਂ ਅੱਜ ਦਿਖਾਉਣੀਆਂ ਨੇ ਆ ਪਹਿਲੇ ਨੰਬਰ ਤੋਂ ਲੈ ਕੇ 5 ਨੰਬਰ ਤੱਕ ਤਿਆਰ ਦੁੱਧ ਵਾਲੀਆਂ ਵੱਛੀਆਂ ਨੇ। ਤਾਂ ਇੱਕ ਆਪਣੇ ਕੋਲੇ ਤਾਜੀ ਸੂਈ ਆ ਜਰਸੀ ਕ੍ਰਾਸ ਦੇ ਵਿੱਚ, ਮਗਰ ਇਹਦੇ ਵੱਛੀ ਆ। ਇੱਕ ਤੁਹਾਨੂੰ ਆਪਾਂ ਆਹ ਵਹਿੜ ਦਿਖਾਉਣੀ ਆ। ਟੋਟਲ ਅੱਜ ਆਪਾਂ ਤੁਹਾਨੂੰ 6 ਵਹਿੜਾਂ ਦੀ ਡਿਟੇਲ ਦੇਣੀ ਆ ਪ੍ਰੋਪਰ। ਸੋ ਵੀਡੀਓ ਦੇ ਲਾਸਟ ਤੱਕ ਬਣੇ ਰਹੋ। ਪਿੰਡ ਕਲਾਲਾ ਤੇ ਜ਼ਿਲ੍ਹਾ ਬਰਨਾਲਾ, Sidhu Dairy Farm Kalala, ਆਪਣੇ ਫਾਰਮ ਤੋਂ ਆਪਾਂ ਵੀਡੀਓ ਕਵਰ ਕਰ ਰਹੇ ਹਾਂ। ਸੋ ਲਾਸਟ ਤੱਕ ਵੀਡੀਓ ਨੂੰ ਜ਼ਰੂਰ ਦੇਖਿਓ। ਬਹੁਤ ਵੀਰਾਂ ਦਾ ਫੋਨ ਆਉਂਦਾ ਹੁੰਦਾ ਵੀ ਆਪਾਂ ਨੂੰ ਚੰਗੀਆਂ ਫਾਰਮ ਵਾਲੀਆਂ ਵੱਛੀਆਂ ਚਾਹੀਦੀਆਂ ਨੇ, ਤਿਆਰ ਦੁੱਧ ਵਾਲੀਆਂ, ਤਾਂ ਤੁਹਾਨੂੰ ਤਿਆਰ ਦੁੱਧ ਵਾਲੀਆਂ ਵੱਛੀਆਂ ਵੀ ਮਿਲਣਗੀਆਂ ਤੇ ਤਾਜ਼ੇ ਸੂਈਆਂ ਵੀ ਮਿਲਣਗੀਆਂ। ਸੋ ਇੱਕ ਨੰਬਰ ਤੋਂ ਆਪਾਂ ਸਟਾਰਟ ਕਰਦੇ ਹਾਂ। ਸੋ ਜਿਹੜੀ ਇੱਕ ਨੰਬਰ ਤੇ ਤੁਸੀਂ ਵੱਛੀ ਦੇਖ ਰਹੇ ਹੋ, ਇਹ ਪਰਸੋਂ ਸੂਈ ਆ। ਇਹਦੇ ਹੇਠਾਂ ਹੁਣ ਮੰਨ ਕੇ ਚਲੋ 22 23 ਕਿਲੋ ਬੋਲੇ ਤੋਂ ਸਟਾਰਟਿੰਗ ਕਰੀ ਨੇ। ਪਰਸੋਂ ਸੂਈ ਆ, ਮਗਰ ਇਹਦੇ ਮੇਲ ਕਾਫ ਆ। ਸੋ ਮਗਰ ਮੇਲ ਕਾਫ ਆ ਇਹਦੇ। ਸੋ 2 ਨੰਬਰ ਵਾਲਾ ਬੱਚਾ ਇਹਦਾ ਗਾ, ਨਾੜੂਆ ਨਾਲ ਆ। ਸੋ ਆਹ ਦੇਖ ਸਕਦੇ ਹੋ ਕੱਚਾ ਨਾੜੂਆ ਨਾਲ ਆ, ਕੱਚਾ ਨਾੜੂਆ ਬੱਚੇ ਦਾ ਦੇਖ ਸਕਦੇ ਹੋ ਤੁਸੀਂ। ਆ 2 ਨੰਬਰ ਵਾਲਾ ਬੱਚਾ ਇਹਦੇ ਮਗਰ। ਬਾਕੀ ਬੱਚੇ ਵੀ ਆਹ ਦੇਖ ਸਕਦੇ, ਤਾਜ਼ੇ ਬੱਚੇ ਨੇ ਸਾਰੇ, ਜਿਹੜੀਆਂ ਗਾਵਾਂ ਸੂਈਆਂ ਹੋਈਆਂ ਨੇ ਉਹਨਾਂ ਦੇ। ਸੋ ਇੱਕ ਨੰਬਰ ਤੋਂ ਆਪਾਂ ਤੁਹਾਨੂੰ ਵੱਛੀ ਪਹਿਲਾਂ ਤੋਰ ਕੇ ਦਿਖਾਉਣਾ, ਮਗਰ ਮੇਲ ਕਾਫ ਆ। ਸੋ ਹਵਾਨੇ ਦੀ ਤੁਸੀਂ ਸ਼ੇਪ ਦੇਖੋ, ਅੱਗੇ ਪਿੱਛੇ ਦਾ ਹਵਾਨਾ ਤੇ ਬਰੀਡ ਚੈੱਕ ਕਰੋ ਤੁਸੀਂ, ਐ ਟੌਪ ਦੀ ਬਰੀਡ ਆ। ਥਣ ਦੇਖੋ ਤੁਸੀਂ ਬਿੱਥੀ ਦੇ ਕਿੰਨਾ ਲੱਗਿਆ ਹੋਇਆ। ਬਾਕੀ ਵੱਛੀ ਦੀ ਬਰੀਡ ਚੈੱਕ ਕਰੋ, ਹਾਈਟ ਚੈੱਕ ਕਰੋ, ਲੈਂਥ ਚੈੱਕ ਕਰੋ। ਬਹੁਤ ਵੀਰਾਂ ਦਾ ਫੋਨ ਆਉਂਦਾ ਜਿਨ੍ਹਾਂ ਨੇ ਨਵੇਂ ਫਾਰਮ ਦੀ ਸਟਾਰਟਿੰਗ ਕਰਨੀ ਆ, ਇਦਾਂ ਦੀ ਬਰੀਡ ਤੋਂ ਸਟਾਰਟਿੰਗ ਕਰੋਗੇ ਤਾਂ ਅੱਗੇ ਤੁਹਾਡੇ ਜਿਹੜਾ ਫਾਰਮ ਤੇ 40 ਤੋਂ 45 ਕਿਲੋ ਵਾਲੀਆਂ ਵੱਛੀਆਂ ਪੈਦਾ ਹੋਣਗੀਆਂ। ਤੋਰ ਪੁੱਤ ਪਹਿਲੇ ਨੰਬਰ ਵਾਲੀ। ਬਾਕੀ ਤੁਰਦੀ ਦਾ ਹਵਾਨਾ ਦੇਖੋ ਤੁਸੀਂ, ਇਹਨੂੰ ਚਾਹੇ 5-6 ਸੂਏ ਮੰਨ ਲਾ ਚੋਏ ਤੋਂ ਬਾਅਦ ਵੀ ਇਹਨੇ ਹਵਾਨਾ ਕੰਪੈਕਟ ਰੱਖਣਾਗਾ, ਕਿਉਂਕਿ ਇਹ ਬਰੀਡ ਦੀਆਂ ਨਿਸ਼ਾਨੀਆਂ ਹੁੰਦੀਆਂ ਨੇ। ਬਾਕੀ ਵੱਛੀ ਦੀ ਫੇਸ ਕੁਆਲਿਟੀ ਦੇਖੋ, ਬਿਊਟੀ, ਬਰੀਡ ਪਲੱਸ ਬਿਊਟੀ ਨਾਲ ਆ, ਜਿਹਨੇ ਸਟਾਰਟਿੰਗ ਕਰਨੀ ਆ ਫਾਰਮ ਦੀ। ਸੋ ਦੇਖੋ, ਪਹਿਲੇ ਸੂਏ ਨੇ 32 33 ਕਿਲੋ ਦੁੱਧ ਦਿੱਤਾ ਗਿਆ। ਇਸ ਵਾਰੀ ਤੁਸੀਂ 35 ਮੰਨ ਕੇ ਲੈ ਲਿਓ, ਚਾਹੇ 40 ਮੰਨ ਕੇ ਲੈ ਲਿਓ, ਦੁੱਧ ਤੁਹਾਡੀ ਸੇਵਾ ਦਾ। ਰੋਕ ਲਈ ਪੁੱਤ, ਇੱਥੇ ਰੋਕ ਲਾ, ਰੋਕ ਲਾ। ਸੋ ਦੇਖੋ ਹਵਾਨਾ ਐ ਸੂਲ ਤੋਂ ਟੱਚ ਹੁੰਦਾ ਪੂਰਾ ਕੰਪੈਕਟ। ਇੱਥੋਂ ਹਾਈਟ ਲੈਂਥ ਦੇਖ ਸਕਦੇ ਹੋ, ਵੱਛੀ ਦੀ ਹਾਈਟ ਤੇ ਲੈਂਥ ਤੇ ਬਰੀਡ ਚੈੱਕ ਕਰ ਸਕਦੇ ਹੋ। ਜਿਵੇਂ ਆਪਾਂ ਕਹਿੰਦੇ ਕੱਲਾ ਕੱਲਾ ਅੰਗ ਆ ਜਿਹੜਾ, ਜਿਵੇਂ ਆਪਾਂ ਕੰਪੀਟੀਸ਼ਨ ਲੈਵਲ ਦੀ ਵੱਛੀ ਆ, ਇੱਕ ਬਰੀਡ ਵੀ ਆ ਪਲੱਸ ਬਿਊਟੀ ਵੀ ਆ। ਇੱਥੋਂ ਦੇਖੋ ਤੁਸੀਂ, ਮੋੜ ਦਾ ਪੁੱਤ, ਮੋੜ ਦਾ, ਲੈ ਚੱਲ। ਇੱਥੋਂ ਹਾਈਟ ਲੈਂਥ ਦੇਖ ਸਕਦੇ ਹੋ ਤੁਸੀਂ, ਕਿੰਨੀ ਹਾਈਟ ਆ, ਕਿੰਨੀ ਲੈਂਥ ਆ, ਤੇ ਕੰਪੈਕਟ ਅਡਰ ਪੂਰਾ, ਜਿਹਨੂੰ ਆਪਾਂ ਬੰਦ ਲੇਵਾ ਕਹਿੰਦੇ ਆ। ਬਰੀਡ ਦੇ ਵਿੱਚ ਵੱਛੀ ਆ ਗਈ। ਪਹਿਲੇ ਨੰਬਰ ਤੇ ਆਪਾਂ ਟੌਪ ਦਾ ਨਗੀਨਾ ਹੀ ਦਿਖਾਤਾ।
ਸੋ ਜਿਹੜੇ ਮੇਰੇ ਭਰਾ ਦੇ ਵਹਿੜ ਪਸੰਦ ਹੋਈ, ਤੁਸੀਂ ਚਾਹੇ ਦੋ ਟਾਈਮ ਚੁਆਈ ਕਰਕੇ ਲੈ ਸਕਦੇ ਹੋ। ਜਿਹੜਾ ਸਟਾਰਟਿੰਗ ਬੌਲਾ ਹੈਗਾ 23 ਕਿਲੋ ਬੌਲੇ ਤੋਂ ਹੁਣ ਖਾਲੀ ਹੋਈ ਆ, ਪਰਸੋਂ ਸੂਈ ਆ। ਦੁੱਧ ਇਹਨੇ ਆਰਾਮ ਦੇ ਨਾਲ ਜਿਹੜਾ 35 ਤੋਂ ਪਲੱਸ ਦੇਣਾਗਾ। 32 33 ਕਿਲੋ ਦਾ ਪਲੂਣ ਦਾ ਰਿਕਾਰਡ ਆ। ਬਾਕੀ ਹਵਾਨਾ ਇੱਕ ਵਾਰ ਫੇਰ ਤੋਂ ਤੁਹਾਨੂੰ ਨੇੜੇ ਤੋਂ ਦਿਖਾਊਂਗਾ। ਮਿਲਕ ਵੇਨ ਦੇਖ ਸਕਦੇ ਹੋ ਤੇ ਹਵਾਨਾ ਦੇਖ ਸਕਦੇ ਹੋ, ਕੱਲਾ ਕੱਲਾ ਨਿਖੜਵਾ ਹਵਾਨਾ, ਹਵਾਨੇ ਤੇ ਬੇਂਜ ਦੇਖ ਸਕਦੇ ਹੋ। ਕੰਪੈਕਟ ਅਡਰ ਆ ਪੂਰਾ। ਪਹਿਲੇ ਨੰਬਰ ਤੇ ਵੱਛੀ ਦਿਖਾਤੀ ਫੁੱਲ ਬਰੀਡ ਦੇ ਵਿੱਚ। ਦੂਜਾ ਸੂਆ ਵੱਛੀ, ਦੰਦਾਂ ਦੇ ਵਿੱਚ ਚਾਰ ਦੰਦ ਤੋਂ ਇਹ ਛੇ ਦੰਦ ਹੋ ਚੁੱਕੀ ਆ। ਸੋ 2 ਨੰਬਰ ਵਾਲੀ ਵੱਛੀ ਤੁਸੀਂ ਦੇਖ ਸਕਦੇ ਹੋ, ਇਹਦੇ ਮਗਰ ਵੱਛੀ ਆ, ਇਹਦੇ ਮਗਰ ਆਹ ਵੱਛੀ ਆ। ਤੁਸੀਂ ਦੇਖ ਸਕਦੇ ਹੋ 2 ਨੰਬਰ ਵਾਲੀ ਵੱਛੀ ਦੇ ਮਗਰ ਆਹ ਵੱਛੀ ਆ। ਸੋ ਇਹ 2 ਨੰਬਰ ਵਾਲੀ ਵਹਿੜ ਤੋਰ ਪੁੱਤ। ਫੁੱਲ ਬਰੀਡ ਦੇ ਵਿੱਚ ਇਹ ਵੱਛੀ ਆ। ਇਹਨੇ ਸਟਾਰਟਿੰਗ ਜਿਹੜਾ ਕਰਿਆਗਾ 24 25 ਕਿਲੋ ਤੋਂ ਇਹਨੇ ਸਟਾਰਟਿੰਗ ਕਰੀ ਆ। ਦੁੱਧ ਇਹਨੇ ਵੀ 30 ਤੋਂ ਬਾਹਰ ਦੇਣਾ। ਕਿਸੇ ਮੇਰੇ ਵੀਰ ਨੇ ਜੋੜਾ ਪਾਉਣਾ ਹੋਇਆ ਤਾਂ ਫੁੱਲ ਮਾਣ ਤਾਣ ਕੀਤਾ ਜਾਊਗਾ। ਦੋਨੇ ਵੱਛੀਆਂ 35 35 ਲੀਟਰ ਵਾਲੀਆਂ ਨੇ। ਤੁਸੀਂ ਚਾਹੇ 30 ਮੰਨ ਕੇ ਲਓ, ਕਿਉਂਕਿ ਇਹਨੇ 30 ਲੀਟਰ ਦੁੱਧ ਪਹਿਲਾਂ ਦਿੱਤਾ ਪਲੂਣ ਨੇ। ਸੋ ਹਾਈਟ ਲੈਂਥ ਦੇਖੋ ਵੱਛੀ ਦੀ, ਮੋੜ ਲਿਆ। ਇਹਦੇ ਮਗਰ ਵੱਛੀ ਆ। ਸੋ ਤੁਸੀਂ ਇੱਥੋਂ ਹਾਈਟ ਲੈਂਥ ਦੇਖ ਸਕਦੇ ਹੋ ਵੱਛੀ ਦੀ ਤੇ ਬਰੀਡ ਵਗੈਰਾ ਚੈੱਕ ਕਰ ਸਕਦੇ ਹੋ, ਹਾਈਟ ਲੈਂਥ ਦੇਖ ਸਕਦੇ ਹੋ। ਲੈ ਚੱਲ ਪੁੱਤ, ਲੈ ਚੱਲ ਉੱਥੇ। ਸੋ 2 ਨੰਬਰ ਤੇ ਆਪਾਂ ਦੂਜਾ ਸੂਆ 6 ਦੰਦ ਵੱਛੀ ਦਿਖਾਤੀ। ਇਹਨੇ ਵੀ 30 ਤੋਂ ਬਾਹਰ ਦੁੱਧ ਕੱਢਣਾਗਾ। ਹਾਈਟ ਲੈਂਥ ਦੇਖੋ, ਹਵਾਨੇ ਤੇ ਬੇਂਜ ਦੇਖੋ ਤੁਸੀਂ। ਸੋ 2 ਨੰਬਰ ਤੇ ਵੱਛੀ ਆ ਗਈ। ਫੁੱਲ ਹਾਈਟ ਤੇ ਫੁੱਲ ਲੈਂਥ ਦੇ ਵਿੱਚ ਵੱਛੀਆਂ ਨੇ ਦੋਨੇ, ਕੰਪੈਕਟ ਅਡਰ ਨੇ ਦੋਨਾਂ ਦੇ। ਸੋ ਕਿਸੇ ਵੀਰ ਨੇ ਜੋੜਾ ਪਾਉਣਾ ਹੋਇਆ, ਫੁੱਲ ਮਾਣ ਤਾਣ ਕੀਤਾ ਜਾਊਗਾ। ਸਟਾਰਟਿੰਗ ਇਹਨਾਂ ਦੀ ਹੋਈ ਆ 24 24, 23 23, 24 ਕਿਲੋ ਤੋਂ ਸਟਾਰਟਿੰਗ ਹੋਈ ਆ। ਦੁੱਧ 30 ਤੋਂ ਪਲੱਸ ਕੱਢਣਗੀਆਂ, ਕਿਉਂਕਿ ਪਹਿਲੇ ਸੂਏ ਜਿੰਨਾ ਦੁੱਧ ਦਿੱਤਾ ਹੋਇਆ ਇਸ ਵਾਰੀ ਤਾਂ ਅੱਗੇ ਠੰਡ ਦਾ ਮੌਸਮ ਆਉਂਦਾ। ਬਾਕੀ ਬਰੀਡ 'ਚ ਕੋਈ ਕੰਪਰੋਮਾਈਜ਼ ਨਹੀਂ ਹੈਗਾ। ਦੇਖੋ ਤੁਸੀਂ ਮਿਲਕ ਵੇਨ ਦੇਖੋ ਤੇ ਥਣ ਦੀ ਸ਼ੇਪ ਦੇਖੋ, ਕੱਲਾ ਕੱਲਾ ਨਿਖੜਵਾਂ ਥਣ, ਫੁੱਲ ਹਾਈਟ ਤੇ ਫੁੱਲ ਲੈਂਥ ਦੇ ਵਿੱਚ ਆ ਗਈਆਂ। ਸੋ ਅੱਗੇ 3 ਨੰਬਰ ਤੇ ਵੱਛੀ ਆ ਗਈ। ਸੋ 3 ਨੰਬਰ ਵਾਲੀ ਥੱਲੇ 22 ਲੀਟਰ, ਕੋਈ ਮੇਰਾ ਵੀਰ ਦੋ ਟਾਈਮ ਲੀਟਰ ਲਾ ਕੇ ਲਿਆ ਸਕਦਾ ਗਾ। 22 ਲੀਟਰ ਇਸ ਟਾਈਮ ਰੈਡੀ ਆ। ਥਣ ਹੱਥੀਂ ਚਵਾਈ ਵਾਲਾ, ਮੋੜ ਲਾ ਪੁੱਤ, ਇੱਥੇ ਰੋਕ ਲਈ ਮਾੜੀ। ਹੱਥੀਂ ਚਵਾਈ ਵਾਲਾ ਸੋਹਣਾ ਥਣ ਆ। 22 ਲੀਟਰ ਤੁਸੀਂ ਦੋ ਨਹੀਂ ਤਿੰਨ ਟਾਈਮ ਚੋ ਕੇ ਲਿਆ ਸਕਦੇ ਹੋ। ਥਣ ਦੇਖੋ, ਹਵਾਨੇ ਤੇ ਬੇਣ ਦੇਖੋ, ਥਣ ਕੱਲਾ ਕੱਲਾ ਨਿਖੜਵਾਂ। ਲੈ ਚਲੋ, 3 ਨੰਬਰ ਤੇ ਆ ਗਈ ਇਹ। ਦੁੱਧ ਨੇ ਦੇਣਾ 25 ਤੋਂ ਬਾਹਰ। ਸੋ 22 ਕਿਲੋ ਇਸ ਟਾਈਮ ਰੈਡੀ ਆ। 3 ਨੰਬਰ ਤੇ ਆ ਗਈ ਇਹ। ਤੁਸੀਂ ਹਵਾਨਾ ਦੇਖ ਸਕਦੇ ਹੋ, ਬਹੁਤ ਸੋਹਣਾ ਤਿਆਰ ਕੀਤਾ ਹੋਇਆ। ਦੁੱਧ 25 ਤੋਂ ਬਾਹਰ ਪਾ ਦੂਗੀ। ਥਣ ਹੱਥੀਂ ਚਵਾਈ ਵਾਲਾ ਸੋਹਣਾ। ਇਹ 3 ਨੰਬਰ ਤੇ ਆ ਗਈ। ਅੱਗੇ 4 ਨੰਬਰ ਵਾਲੀ ਤੋਰ ਪੁੱਤ। ਸੋ 4 ਨੰਬਰ ਵਾਲੀ ਵੱਛੀ ਤੁਸੀਂ ਬਰੀਡ ਦੇਖੋ, ਬਰੀਕ ਬਹੁਤ ਆ ਵੱਛੀ। 24 ਕਿਲੋ ਦੁੱਧ ਇਸ ਟਾਈਮ ਇਹ ਥੱਲੇ ਰੈਡੀ ਆ। ਹੱਥੀਂ ਚਵਾਈ ਵਾਲਾ ਸੋਹਣਾ ਥਣ ਆ। 24 ਕਿਲੋ ਦੁੱਧ ਇਸ ਟਾਈਮ ਰੈਡੀ ਆ। ਹੱਥੀਂ ਚਵਾਈ ਵਾਲਾ ਸੋਹਣਾ ਥਣ ਆ। ਤੁਸੀਂ ਥਣ ਨੇੜੇ ਤੋਂ ਦੇਖ ਸਕਦੇ ਹੋ, ਕੱਲਾ ਕੱਲਾ ਨਿਖੜਵਾਂ ਥਣ। ਰੋਕ ਲਓ। ਸੋ ਇੱਥੋਂ ਇੱਕ ਵਾਰੀ ਫੇਰ ਸਕਦੇ, ਹੱਥੀਂ ਚਵਾਈ ਵਾਲਾ ਸੋਹਣਾ ਥਣ ਆ, ਚਾਹੇ ਤੁਸੀਂ ਮਸ਼ੀਨ ਤੇ ਲਾ ਲਿਓ। 24 ਕਿਲੋ ਹੁਣ ਰੈਡੀ ਆ, 30 ਕਿਲੋ ਖੁੱਲ੍ਹਾ ਦੁੱਧ ਦੇਣਾ ਇਹਨੇ। ਰੋਕ ਲਾ ਪੁੱਤ, ਰੋਕ ਲਾ, ਇੱਥੋਂ ਚੈੱਕ ਕਰਾ ਦੀ। ਸੋ ਹਵਾਨਾ ਦੇਖੋ, ਬੇਂਜ ਦੇਖੋ ਹਵਾਨੇ ਤੇ ਮਿਲਕ ਵੇਨ। ਸੋ ਥਣ ਦੇਖੋ, ਕੱਲਾ ਕੱਲਾ ਨਿਖੜਵਾਂ ਥਣ ਆ, ਗੁਲਾਬੀ ਗੁਲਾਬੀ ਥਣ ਆ। ਬਾਕੀ ਬਰੀਡ ਦੇਖੋ ਵੱਛੀ ਦੀ।
ਵੱਛੀ ਦੀ ਬਰੀਡ ਚੈੱਕ ਕਰੋ, ਹਾਈਟ ਲੈਂਥ ਫੁੱਲ ਆ। 24 ਕਿਲੋ ਦੋ ਟਾਈਮ ਕੰਡਾ ਲਾ ਕੇ ਲਿਜਾ ਸਕਦੇ ਹੋ, ਦੁੱਧ 30 ਤੋਂ ਬਾਹਰ ਕੱਢਣਾ ਇਹਨੇ ਵੀ। 4 ਨੰਬਰ ਤੇ ਵੱਛੀ ਆ ਗਈ ਇਹ, ਇਹਦੇ ਮਗਰ ਵੀ ਮੇਲ ਕਾਫ ਆ, ਇਹਦੇ ਮਗਰ ਮੇਲ ਕਾਫ ਆ। 4 ਨੰਬਰ ਵਾਲੀ ਦੇ ਮਗਰ ਵੱਛਾ ਗਾ ਤੇ 3 ਨੰਬਰ ਵਾਲੀ ਦੇ ਮਗਰ ਵੱਛਾ। ਕਿਸੇ ਮੇਰੇ ਵੀਰ ਨੇ ਇਹ ਜੋੜਾ ਪਾਉਣਾ ਹੋਇਆ ਤਾਂ ਇਹ ਜੋੜਾ ਵੀ ਬਹੁਤ ਭਾਸਰ ਆ, ਕਿਉਂਕਿ ਦੁੱਧ ਚੰਗਾ ਤਿਆਰ ਆ ਤੇ ਅੱਗੇ ਚੰਗੇ ਹੀ ਦੁੱਧ ਪਾਉਣਗੀਆਂ। ਸੋ ਅੱਗੇ ਇਹ 5 ਨੰਬਰ ਤੇ ਆ ਗਈ, ਇਹਨੂੰ ਤੋਰ ਉਧਰ ਨੂੰ। 5 ਨੰਬਰ ਤੇ ਆ ਗਈ, ਪਰਸੋਂ ਸੂਈ ਆ, ਬੱਚਾ ਤੁਸੀਂ ਦੇਖ ਸਕਦੇ ਹੋ, ਪਰਸੋਂ ਸੂਈ ਆ, ਆਹ ਬੱਚਾ ਕਿਹਦਾ, ਪਰਸੋਂ ਸੂਈ ਆ ਇਹ 5 ਨੰਬਰ ਵਾਲੀ। ਸੋ ਦੁੱਧ ਇਸ ਟਾਈਮ ਜਿਹੜਾ ਹੈਗਾ 16-17 ਕਿਲੋ ਤਿਆਰ ਆ, ਬੌਲੀਓਂ ਖਾਲੀ ਕਰਤੀ ਇਹ, 16-17 ਕਿਲੋ ਰੈਡੀ ਆ ਦੁੱਧ ਨੇ, 20 ਕਿਲੋ ਖੁੱਲ੍ਹਾ ਦੇਣਾ। ਸੋ ਇੱਥੋਂ ਥਣਾਂ ਬੰਨਾ ਦੇ ਸਕਦੇ ਤੁਸੀਂ, ਕੱਲਾ ਕੱਲਾ ਨਿਖੜਵਾਂ ਥਣ ਲੈ ਚਲੋ। ਦੁੱਧ 20-22 ਕਿਲੋ ਖੁੱਲ੍ਹਾ ਪਾ ਦੂਗੀ। ਕ੍ਰਾਸ ਦੇ ਵਿੱਚ ਆ ਗਈ, ਥੋੜ੍ਹੀ ਥੋੜ੍ਹੀ ਤਾਜ਼ੀ ਸੂਈ ਕਰਕੇ ਬੱਚੇ ਨੂੰ ਤੇਜ਼ੀ ਕਰਦੀ ਸੀ। ਇੱਥੋਂ ਹਵਾਨਾ ਤੁਸੀਂ ਦੇਖ ਸਕਦੇ, ਕ੍ਰਾਸ ਦੇ ਵਿੱਚ ਆ ਗਈ, ਇਹਦੀ ਫੈਂਟ ਵੀ ਚੰਗੀ ਆਊਗੀ। ਦੁੱਧ ਲੈ ਚੱਲ, ਬੰਨ੍ਹ ਦੇ ਪੁੱਤ, ਬੰਨ੍ਹ ਲੈ ਚੱਲ। ਸੋ ਦੁੱਧ ਇਹਦੇ ਥੱਲੇ ਹੁਣ 16-17 ਕਿਲੋ ਰੈਡੀ ਆ, 20-22 ਕਿਲੋ ਖੁੱਲ੍ਹਾ ਦੁੱਧ ਲੈ ਦੂਗੀ। ਬੰਦ ਲੇਵੇ ਦੀ ਵੱਛੀ ਆ, ਕ੍ਰਾਸ ਦੇ ਵਿੱਚ ਆ ਗਈ। ਮਸ਼ੀਨ ਵੀ ਲਵਾਉਂਦੀ ਆ, ਕੋਈ ਮੇਰਾ ਮਸ਼ੀਨ ਵਾਲਾ ਵੀਰ ਹੁੰਦਾ, ਮਸ਼ੀਨ ਲਵਾਉਂਦੀ ਆ ਇਹ। ਸੋ ਪੰਜ ਵਹਿੜਾਂ ਤੁਹਾਨੂੰ ਇੱਧਰ ਦਿਖਾਤੀਆਂ ਆਪਾਂ। 6 ਨੰਬਰ ਵਾਲੀ ਵੱਛੀ ਦੇ ਮਗਰ ਵੱਛੀ ਆ, ਕੱਲ੍ਹ ਸੁਬਾਹ ਸੂਈ ਆ, ਮਗਰ ਵੱਛੀ ਆ, ਕੱਲ੍ਹ ਸੁਬਾਹ ਸੂਈ ਆ। ਹੱਥੀਂ ਚੁਆਈ ਵਾਲਾ ਸੋਹਣਾ ਥਣ ਦੇ ਸਕਦੇ ਤੁਸੀਂ, ਹੱਥੀਂ ਚੁਆਈ ਵਾਲਾ ਥਣ, ਮਗਰ ਵੱਛੀ ਆ। ਤੋਰ ਦੇ ਉੱਧਰ ਪੁੱਤ। 6 ਨੰਬਰ ਤੇ ਵੱਛੀ ਆ ਗਈ। ਸੋ ਦੇਖ ਸਕਦੇ ਹੋ, ਇਹ 6 ਨੰਬਰ ਵਾਲੀ ਵੱਛੀ ਕੱਲ੍ਹ ਸੁਬਾਹ ਸੂਈ ਆ। ਹੁਣ ਇਹਦੇ ਥੱਲੇ ਮੰਨ ਕੇ ਚਲੋ 13-14 ਕਿਲੋ ਬੌਹਲੀ ਹੋਊ, ਦੁੱਧ 16-17 ਕਿਲੋ ਖੁੱਲ੍ਹਾ ਪਾਊ, ਇਹਦਾ ਭਾਅ ਵੀ ਠੀਕ ਆ। ਸੋ ਕੱਲ੍ਹ ਸੁਬਾਹ ਦੀ ਸੂਈ ਹੋਈ ਆ ਇਹ, ਮਗਰ ਆ ਗਈ ਵੱਛੀ ਇਹਦੇ। ਸੋ ਮਗਰ ਵੱਛੀ ਆ, ਥਣ ਹੱਥੀਂ ਚੁਆਈ ਵਾਲਾ, ਕ੍ਰਾਸ ਦੇ ਵਿੱਚ ਆ ਗਈ, ਜਰਸੀ ਕ੍ਰਾਸ। ਦੁੱਧ ਜਿੰਨਾ ਹੋਊ ਇਹਦਾ 16-17 ਲੀਟਰ ਸੰਘਣਾ ਹੋਊਗਾ। ਹੁਣ ਜਿਹੜੀ ਆ 13-14 ਕਿਲੋ ਬੌਹਲੀ ਹੋਊਗੀ। ਸੋ ਇਹ 6 ਨੰਬਰ ਤੇ ਵੱਛੀ ਦਿਖਾ ਦੀ। ਸੋ ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦਾ ਕਿਸੇ ਨਵੀਂ ਵੀਡੀਓ। ਧੰਨਵਾਦ ਜੀ।